ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Matt Te Parda ਵੀਡੀਓ ਬਾਰੇ। ਸੋ ਵੀਡੀਓ ਵਿੱਚ ਪ੍ਰੀਤ ਦੀ ਮੰਮੀ ਦਾ ਦਿਲ ਕਰ ਹੀ ਪੈਂਦਾ ਪ੍ਰੀਤ ਨੂੰ ਮਿਲਣ ਨੂੰ, ਕਿਉਂਕਿ ਬੇਸ਼ੱਕ ਧੀਆਂ ਜਾਂ ਪੁੱਤਾਂ ਕੋਲੋਂ ਕਿੰਨੀਆਂ ਮਰਜ਼ੀ ਵੱਡੀਆਂ ਗਲਤੀਆਂ ਹੋ ਜਾਣ, ਪਰ ਮਾਵਾਂ ਦੇ ਦਿਲ ਬਹੁਤ ਜ਼ਿਆਦਾ ਵੱਡੇ ਹੁੰਦੇ ਨੇ। ਬੇਸ਼ੱਕ ਪ੍ਰੀਤ ਨੇ ਇੰਨੀ ਵੱਡੀ ਗਲਤੀ ਕੀਤੀ, ਪਰ ਉਸਦੀ ਮਾਂ ਨੂੰ ਜਦੋਂ ਦਾ ਪਤਾ ਲੱਗਾ ਏ ਕਿ ਪ੍ਰੀਤ ਬਹੁਤ ਜ਼ਿਆਦਾ ਦੁਖੀ ਆ ਤੇ ਉਸਦੇ ਦਿਲ ਵਿੱਚ ਇੰਨੀ ਜ਼ਿਆਦਾ ਕਾਹਲੀ ਪੈ ਰਹੀ ਆ ਕਿ ਮੈਂ ਪ੍ਰੀਤ ਦਾ ਹਾਲ ਚਾਲ ਪੁੱਛ ਲਵਾਂ, ਸ਼ਾਇਦ ਪਤਾ ਨਹੀਂ ਉਹ ਮੇਰੇ ਨਾਲ ਕੀ ਗੱਲ ਕਰਨਾ ਚਾਹੁੰਦੀ ਆ। ਸੋ ਇਹ ਸਾਰੀਆਂ ਸੋਚਾਂ ਸੋਚਦੀ ਆ ਪ੍ਰੀਤ ਦੀ ਮੰਮੀ ਤੇ ਬਹੁਤ ਜ਼ਿਆਦਾ ਟੈਨਸ਼ਨ ਵਿੱਚ ਰਹਿੰਦੀ ਆ। ਸੋ ਜਦੋਂ ਦਾ ਅਮਨ ਉਸਦੀ ਸਹੇਲੀ ਪ੍ਰੀਤ ਦੀ ਦੱਸ ਕੇ ਗਈ ਆ ਕਿ ਪ੍ਰੀਤ ਦੇ ਹਾਲਾਤ ਬਿਲਕੁਲ ਵੀ ਸਹੀ ਨਹੀਂ ਹੈਗੇ ਤੇ ਉਹ ਇੱਕ ਵਾਰ ਤੁਹਾਨੂੰ ਮਿਲਣਾ ਚਾਹੁੰਦੀ ਆ, ਉਸ ਟਾਈਮ ਤਾਂ ਪ੍ਰੀਤ ਦੀ ਮੰਮੀ ਮਨ੍ਹਾ ਕਰ ਦਿੰਦੀ ਆ, ਕਿਉਂਕਿ ਉਹ ਸੋਚਦੀ ਆ ਕਿ ਜੇਕਰ ਮੈਂ ਪ੍ਰੀਤ ਨੂੰ ਮਿਲਣ ਜਾਵਾਂਗੀ ਤੇ ਸਾਡੇ ਘਰ ਵਿੱਚ ਹੀ ਨਾ ਕਲੇਸ਼ ਪੈ ਜਾਵੇ। ਪਰ ਜਦ ਹੀ ਉਹ ਚਲੀ ਜਾਂਦੀ ਆ ਤੇ ਉਹ ਬਹੁਤ ਟੈਨਸ਼ਨ ਲੈਂਦੀ ਆ ਤੇ ਸੋਚਦੀ ਆ ਕਿ ਪਤਾ ਨਹੀਂ ਪ੍ਰੀਤ ਨੇ ਮੇਰੇ ਨਾਲ ਕਿਹੜੀ ਗੱਲ ਕਰਨੀ ਆ। ਸੋ ਜਦ ਹੀ ਸੋਨੂ ਤੇ ਜੀਤਾ ਇਹ ਸਲਾਹ ਬਣਾਉਂਦੇ ਨੇ ਕਿ ਨਵੀਂ ਰਸੋਈ ਦੇ ਲਈ ਕੋਈ ਸਮਾਨ ਲੈ ਕੇ ਆਈਏ। ਸੋ ਜੀਤਾ ਸੋਨੂ ਨੂੰ ਕਹਿੰਦੀ ਆ ਕਿ ਰਸੋਈ ਨਵੀਂ ਆ ਤੇ ਘਰ ਵਿੱਚ ਸਾਰਾ ਸਮਾਨ ਵੀ ਨਵਾਂ ਹੀ ਹੋਣਾ ਚਾਹੀਦਾ ਹੈ, ਕਿਉਂ ਨਾ ਆਪਾਂ ਸ਼ੋਪਿੰਗ ਕਰਕੇ ਆਈਏ। ਸੋ ਜਦੋਂ ਹੀ ਉਹ ਘਰੋਂ ਨਿਕਲਦੇ ਨੇ ਤੇ ਪ੍ਰੀਤ ਦੀ ਮੰਮੀ ਨੂੰ ਇੰਨੀ ਅਚਪੀ ਲੱਗੀ ਹੁੰਦੀ ਆ ਕਿ ਉਹ ਛੇਤੀ ਨਾਲ ਫੋਨ ਕਰਨ ਲੱਗ ਜਾਂਦੀ ਆ। ਸੋ ਉਹ ਅਮਨ ਨੂੰ ਫੋਨ ਲਾਉਂਦੀ ਆ ਤੇ ਅਮਨ ਨੂੰ ਫੋਨ ਲਾ ਕੇ ਕਹਿੰਦੀ ਆ ਕਿ ਪ੍ਰੀਤ ਨਾਲ ਗੱਲ ਹੋਈ ਸੀ ਕਿ ਨਹੀਂ। ਸੋ ਅਮਨ ਨੇ ਦੱਸਿਆ ਕਿ ਮੇਰੀ ਪ੍ਰੀਤ ਨਾਲ ਗੱਲ ਹੋਈ ਸੀ, ਪਰ ਮੈਂ ਮਤਲਬ ਮੇਰੇ ਕੋਲ ਤੁਹਾਡਾ ਨੰਬਰ ਨਹੀਂ ਹੈਗਾ ਸੀ, ਮੈਂ ਤੁਹਾਡੇ ਫੋਨ ਵਿੱਚ ਨੰਬਰ ਤਾਂ ਸੇਵ ਕਰ ਦਿੱਤਾ ਸੀ, ਪਰ ਮੈਂ ਆਪਣਾ ਤੁਹਾਡਾ ਨੰਬਰ ਲੈਣਾ ਭੁੱਲ ਗਈ। ਸੋ ਮੈਨੂੰ ਪ੍ਰੀਤ ਦਾ ਫੋਨ ਆਇਆ ਸੀ ਤੇ ਉਹ ਪੁੱਛ ਰਹੀ ਸੀ ਕਿ ਇੱਕ ਵਾਰ ਮੰਮੀ ਨੂੰ ਪੁੱਛੀਂ ਕਿ ਮੈਨੂੰ ਮਿਲ ਲਵੇ। ਉਸੇ ਟਾਈਮ ਹੀ ਪ੍ਰੀਤ ਦੀ ਮੰਮੀ ਇਹ ਅਮਨ ਨੂੰ ਕਹਿੰਦੀ ਆ ਕਿ ਪ੍ਰੀਤ ਨੂੰ ਕਵੇ ਮੈਨੂੰ ਮਿਲ ਲਵੇ। ਤੇ ਉੱਧਰ ਪ੍ਰੀਤ ਸਾਰਾ ਦੁੱਖ ਆਪਣੀ ਜਠਾਣੀ ਸੰਦੀਪ ਨੂੰ ਦੱਸਦੀ ਆ, ਕਿਉਂਕਿ ਜਦ ਉਹ ਅਮਨ ਨੂੰ ਮਿਲ ਕੇ ਗਈ ਹੁੰਦੀ ਆ ਤੇ ਫੋਨ ਅਮਨ ਦਾ ਉਹਦੀ ਜਠਾਣੀ ਦੇ ਫੋਨ 'ਤੇ ਹੀ ਆਉਂਦਾ ਏ ਤੇ ਸੰਦੀਪ ਇਹ ਕਹਿੰਦੀ ਆ ਕਿ ਤੇਰੀ ਸਹੇਲੀ ਤੋਂ ਮੇਰਾ ਨੰਬਰ ਕਿਵੇਂ ਆਇਆ। ਸੋ ਫਿਰ ਪ੍ਰੀਤ ਸਾਰੀ ਕਹਾਣੀ ਦੱਸ ਦਿੰਦੀ ਆ ਕਿ ਮੈਂ ਆਪਣੀ ਸਹੇਲੀ ਨੂੰ ਹੀ ਮਿਲ ਕੇ ਆਈ ਸੀ ਤੇ ਆਪਣੀ ਸਹੇਲੀ ਨੂੰ ਇਹ ਕਿਹਾ ਸੀ ਕਿ ਇੱਕ ਵਾਰ ਮੈਨੂੰ ਮੰਮੀ ਨਾਲ ਮਿਲਾ ਦੇ। ਸੰਦੀਪ ਉਸਨੂੰ ਬਹੁਤ ਜ਼ਿਆਦਾ ਸਮਝਾਉਂਦੀ ਆ ਕਿ ਤੂੰ ਸਾਰੇ ਰਿਸ਼ਤੇ ਗਵਾ ਲਏ ਨੇ, ਜੇਕਰ ਤੂੰ ਇੱਦਾਂ ਦਾ ਕਦਮ ਨਾ ਚੁੱਕਦੀ ਤਾਂ ਤੇਰੇ ਨਾਲ ਸਾਰਿਆਂ ਨੇ ਹੀ ਖੜ੍ਹਨਾ ਸੀ, ਪਰ ਮੈਂ ਤੇਰੇ ਹਾਲਾਤ ਵੀ ਸਮਝਦੀ ਹਾਂ ਅਤੇ ਮੈਨੂੰ ਤੇਰੇ ਨਾਲ ਹੁਣ ਹਮਦਰਦੀ ਵੀ ਹੈਗੀ ਆ, ਪਰ ਮੈਂ ਕਰ ਕੁਝ ਵੀ ਨਹੀਂ ਸਕਦੀ। ਸੋ ਸੰਦੀਪ ਉਸਨੂੰ ਕਾਫੀ ਦਿਲਾਸੇ ਵੀ ਦਿੰਦੀ ਆ ਅਤੇ ਉਸਦਾ ਸਾਥ ਵੀ ਦਿੰਦੀ ਆ। ਸੋ ਹੁਣ ਪ੍ਰੀਤ ਕਿਵੇਂ ਬਹਾਨਾ ਮਾਰ ਕੇ ਮਿਲਣ ਜਾਊਗੀ ਆਪਣੀ ਮੰਮੀ ਨੂੰ, ਕਿਉਂਕਿ ਵਿੱਕੀ ਨੇ ਕਾਫੀ ਪਾਬੰਦੀਆਂ ਲਾ ਕੇ ਰੱਖੀਆਂ ਨੇ ਪ੍ਰੀਤ ਉੱਤੇ, ਜੇਕਰ ਜਾਊਗੀ ਤਾਂ ਵਿੱਕੀ ਨੇ ਸ਼ੱਕ ਕਰਨਾ ਏ। ਸੋ ਹੁਣ ਸੰਦੀਪ ਹੀ ਹੈਲਪ ਕਰੂਗੀ ਪ੍ਰੀਤ ਨੂੰ ਉਸਦੀ ਮੰਮੀ ਨੂੰ ਮਿਲਾਉਣ ਵਿੱਚ। ਸੋ ਵੇਖਦੇ ਹਾਂ ਅਗਲੀ ਵੀਡੀਓ ਵਿੱਚ ਕਿ ਕਿਵੇਂ ਮਿਲਦੀ ਆ ਪ੍ਰੀਤ ਆਪਣੀ ਮੰਮੀ ਨੂੰ। ਇਹ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।